Sangaldan railway station ਤੇ, ਜਿਹੜਾ ਕਿ Kashmir ਦਾ ਪਹਿਲਾ ਰੇਲਵੇ ਸਟੇਸ਼ਨ ਹੈ, ਤਾਂ ਰਸ਼ ਵੀ ਇੱਕੋ ਦਮ ਹੀ ਵੱਧ ਗਿਆ।
हाँ, पहले तो ये हिली एरिया था।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਮੈਂ ਜਾ ਰਿਹਾ Kashmir ਤੇ ਇਸ ਟਾਈਮ ਮੈਂ ਪਹੁੰਚਿਆ ਉਧਮਪੁਰ ਸਟੇਸ਼ਨ ਤੇ। ਜੇ ਤੁਸੀਂ ਵੀ ਪੰਜਾਬ ਵੱਲੋਂ ਜਾਂ ਦਿੱਲੀ ਵੱਲੋਂ ਕਿਤੋਂ ਵੀ ਆਉਂਦੇ ਹੋ ਤਾਂ ਉੱਥੋਂ ਜਿਹੜਾ ਲਾਸਟ ਸਟੇਸ਼ਨ ਤੁਹਾਨੂੰ ਆਉਣਾ ਹੁੰਦਾ ਉਹ ਉਧਮਪੁਰ ਸਟੇਸ਼ਨ ਹੀ ਹੁੰਦਾ। ਤੇ ਇਸ ਸਟੇਸ਼ਨ ਦਾ ਨਾਮ ਥੋੜੇ ਮਹੀਨੇ ਪਹਿਲਾਂ ਚੇਂਜ ਕਰਤਾ, ਸ਼ਹੀਦ ਕੈਪਟਨ ਤੁਸ਼ਾਰ ਮਹਾਜਨ ਦੇ ਨਾਮ ਤੇ ਰੱਖ ਦਿੱਤਾ ਗਿਆ। MCMT code ਲਿਖਿਆ ਹੁੰਦਾ, ਸੋ ਇਹ ਚੀਜ਼ ਜ਼ਰੂਰ ਨੋਟ ਰੱਖਿਓ। ਤੇ ਮੇਰੇ ਰਾਈਟ ਸਾਈਡ ਤੇ ਸਟੇਸ਼ਨ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇੱਥੋਂ ਬੱਸ ਲੈ ਕੇ ਆਪਾਂ Sangaldan ਸਟੇਸ਼ਨ ਵੱਲ ਜਾਣਾ, ਜਿਹੜਾ ਕਿ ਥੋੜੇ ਚਿਰ ਪਹਿਲਾਂ ਹੀ ਬਣਿਆ। ਜੇ ਤਾਂ ਉਹਦੇ ਨਾਲ ਕੀ ਹੈ, ਜੰਮੂ ਤੋਂ Srinagar ਜਾਣਾ ਬਹੁਤ ਸੌਖਾ ਹੋ ਗਿਆ। ਨਹੀਂ ਤਾਂ ਤੁਹਾਨੂੰ ਪਹਿਲਾਂ ਇਸ ਸਟੇਸ਼ਨ ਤੋਂ ਉਧਮਪੁਰ ਤੋਂ ਬਨਿਹਾਲ ਜਾਣਾ ਪੈਂਦਾ ਸੀਗਾ, ਉੱਥੋਂ ਫੇਰ ਜਾ ਕੇ ਤੁਹਾਨੂੰ ਟ੍ਰੇਨ ਮਿਲਦੀ ਸੀਗੀ। ਬਟ ਉਹ ਰਸਤਾ ਵੀ ਬਹੁਤ ਸੋਹਣਾ, ਸੋ ਵੀਡੀਓ ਅੱਗੇ ਜ਼ਰੂਰ ਵੇਖਿਓ ਕਿਉਂਕਿ ਉਹ ਜਿਹੜਾ ਰਾਹ ਹੈ ਨਾ ਬਹੁਤ ਜ਼ਿਆਦਾ ਸੋਹਣਾ ਹੈ। ਹੁਣ ਤਾਂ ਬਰਫ਼ ਵੀ ਬਹੁਤ ਜ਼ਿਆਦਾ ਪਈ ਹੋਈ ਹੈ। ਇਸ ਵੈਨ 'ਚ ਗੱਲ ਹੋਈ ਹੈ 400 ਰੁਪਏ 'ਚ 7 ਜਣੇ ਜਾਣਗੇ। ਐਂਡ ਬੈਗ ਰੱਖ ਦਿੱਤੇ ਹੁਣ। ਸੋ ਆਹ ਸਾਹਮਣੇ ਬੱਸ ਸਟਾਪ ਹੈ ਇੱਥੇ ਇਸ ਚੌਂਕ ਤੇ, ਤੇ ਇਸ ਗੱਡੀ 'ਚ ਅਸੀਂ ਆਏ ਹਾਂ ਤੇ ਇੱਥੋਂ ਹੁਣ ਬੱਸ ਲਵਾਂਗੇ। ਹਾਲਾਂਕਿ ਅੱਗੇ ਜਿਹੜਾ ਰਸਤਾ ਬੰਦ ਹੈ ਇੱਕ ਸਾਈਡ ਤੋਂ, ਸੋ ਕਹਿ ਰਹੇ ਆ ਵੀ 10-11 ਵਜੇ ਖੋਲਣਗੇ। ਉਹ ਮੈਂ ਤੁਹਾਨੂੰ ਦੱਸਦਾ ਪੂਰੀ ਸਟੋਰੀ ਕੀ ਹੈ ਇੱਥੇ ਦੀ। ਸੋ ਹੁਣ ਇੱਥੇ ਪਿੱਛੇ ਰੁਕੇ ਸੀਗੇ, ਲਗਭਗ 30-40 ਕਿਲੋਮੀਟਰ ਹੈ ਰੇਲਵੇ ਸਟੇਸ਼ਨ ਤੋਂ। ਤੇ ਆ ਤੁਸੀਂ ਦੇਖ ਸਕਦੇ ਹੋ ਹੁਣ ਧੁੱਪ ਬਹੁਤ ਤੇਜ਼ ਨਿਕਲ ਗਈ ਹੈ। ਸਵੇਰੇ ਬਹੁਤ ਜ਼ਿਆਦਾ ਠੰਡ ਸੀਗੀ ਤੇ ਇੱਥੇ ਢਾਬਿਆਂ ਕੋਲੇ ਰੁਕੇ ਆ। ਉਹ ਜਿਹੜੀ ਔਰੇਂਜ ਕਲਰ ਦੀ ਬੱਸ ਹੈ ਉਹ ਆਪਣੀ ਬੱਸ, ਹਾਲਾਂਕਿ ਸੀਟ ਨਹੀਂ ਮਿਲੀ ਪਰ ਫਿਰ ਵੀ ਠੀਕ ਹੈ ਕਿਉਂਕਿ ਲੈਂਡਸਲਾਈਡ ਕਰਕੇ ਨਾ ਬੱਸਾਂ ਬਹੁਤ ਘੱਟ ਜਾ ਰਹੀਆਂ ਤੇ ਪਿੱਛੋਂ ਰਾਹ ਬੰਦ ਸੀਗਾ। ਫਿਰ ਵੀ ਕਿਸੇ ਨਾ ਕਿਸੇ ਤਰੀਕੇ ਸਾਨੂੰ ਰਸਤਾ ਮਿਲ ਗਿਆ ਨਿਕਲਣ ਦਾ। ਹੁਣ ਇੱਥੋਂ ਲਗਭਗ ਤੁਸੀਂ ਲਗਾ ਕੇ ਚੱਲੋ 1 ਘੰਟਾ ਮੈਕਸਿਮਮ ਲੱਗੂਗਾ। ਹੁਣ ਇੱਥੇ ਚਾਹ ਜਾਂ ਕਿਸੇ ਨੇ ਜੇ ਕੁਝ ਖਾਣਾ ਤਾਂ ਉਹ ਖਾ ਰਹੇ ਆ ਤੇ ਫਿਰ ਆਪਾਂ ਚੱਲਦੇ ਹਾਂ। ਸੋ ਫਾਈਨਲੀ ਬੜੇ ਘੰਟਿਆਂ ਬਾਅਦ ਦੇ, ਮਤਲਬ ਤੁਸੀਂ ਲਗਾ ਲਓ ਸਵੇਰੇ ਮੈਂ 5, 5:30 ਇੱਥੇ ਪਹੁੰਚ ਗਿਆ ਸੀਗਾ ਉਧਮਪੁਰ ਸਟੇਸ਼ਨ ਤੇ। ਉਸ ਤੋਂ ਬਾਅਦ ਹੁਣ ਦੁਪਹਿਰ ਦੇ 12:30, 1 ਹੋਏ ਆ ਤੇ ਤੁਸੀਂ ਘੰਟੇ ਗਿਣ ਲਓ, ਕਰੀਬ 6, 7, 8 ਘੰਟਿਆਂ ਬਾਅਦ ਇੱਥੇ ਪਹੁੰਚੇ ਆ। ਐਂਡ ਆ ਸਟੇਸ਼ਨ ਅੰਡਰ ਕੰਸਟਰਕਸ਼ਨ ਹੀ ਆ ਅਜੇ, ਇੱਥੋਂ ਦਾ ਜਿਹੜਾ ਰੈਂਪ ਬਣਿਆ ਹੋਇਆ ਪਰ ਉੱਪਰ ਪੂਰਾ ਤਿਆਰ ਹੈ। ਐਂਡ 2:30 ਵਜੇ ਦੀ ਟ੍ਰੇਨ ਹੈ, ਅਜੇ 1.5 ਘੰਟਾ ਹੈਗਾ। ਉੱਪਰ ਜਾ ਕੇ ਦੇਖਦੇ ਹਾਂ, ਪਹਿਲਾਂ ਤਾਂ ਵਾਸ਼ਰੂਮ ਜਾਣਾ ਤੇ ਫਿਰ ਕੁਝ ਖਾਂਦੇ ਹਾਂ 1.5 ਘੰਟਾ, because 2.5 ਘੰਟੇ ਦਾ ਅੱਗੋਂ ਰਸਤਾ। ਸੋ 5 ਕੁ ਵਜੇ ਮੈਂ Srinagar ਪਹੁੰਚੂੰਗਾ। ਐਂਡ ਉਹ ਰਿਹਾ ਸਟੇਸ਼ਨ। ਅੱਜ ਮੈਂ ਹੈਗਾ Kashmir 'ਚ, Kashmir ਦੇ Sangaldan railway station ਤੇ, ਜਿਹੜਾ ਕਿ Kashmir ਦਾ ਪਹਿਲਾ ਰੇਲਵੇ ਸਟੇਸ਼ਨ ਹੈ ਜਿਹੜਾ ਜੰਮੂ ਤੋਂ Srinagar ਨੂੰ ਕਨੈਕਟ ਕਰਦਾ ਹੈ। ਤੇ ਜੇ ਤੁਸੀਂ ਵੀ ਹੁਣ ਜੰਮੂ ਤੋਂ Srinagar ਜਾਣਾ ਹੈ, Kashmir ਜਾਣਾ, ਤਾਂ ਬਹੁਤ ਸੌਖਾ ਹੋ ਗਿਆ। ਤੇ ਅੱਜ ਤੋਂ ਪਹਿਲਾਂ ਮੈਂ Kashmir ਦੇ ਲੋਕਾਂ ਨੂੰ ਇੰਨਾ ਖੁਸ਼ ਕਦੇ ਨਹੀਂ ਵੇਖਿਆ। ਇਹਦੀ ਓਪਨਿੰਗ ਥੋੜੇ ਦਿਨ ਪਹਿਲਾਂ ਹੀ ਨਰਿੰਦਰ ਮੋਦੀ ਨੇ ਕੀਤੀ ਹੈ, ਫਰਵਰੀ ਦੇ ਅਖੀਰਲੇ ਹਫਤੇ 'ਚ। ਤੇ ਇਹ ਪੂਰੀ ਟੋਟਲ ਜਿਹੜੀ ਲਾਈਨ ਹੈ Srinagar ਤੋਂ ਵੀ ਅੱਗੇ ਜਾਂਦੀ ਹੈ ਇਹ ਬਾਰਾਮੂਲਾ ਤੱਕ, 48 ਕਿਲੋਮੀਟਰ ਲੰਬਾ ਟਰੈਕ ਹੈ। ਐਂਡ 90% ਇਹ ਟਰੈਕ ਜਿਹੜਾ ਹੈਗਾ ਉਹ ਟਨਲ ਦੇ ਵਿੱਚ ਹੈ।
ਐਂਡ ਰਸਤੇ ਦਾ ਜਿਹੜੀ ਖੂਬਸੂਰਤੀ ਹੈ, ਜਿਹੜੀਆਂ ਮੈਂ ਇਸ ਤੋਂ ਪਹਿਲਾਂ ਵੀਡੀਓਜ਼ ਵੇਖੀਆਂ ਨੇ, ਬਹੁਤ ਸੋਹਣਾ ਹੈ। ਪੂਰੇ ਰਸਤੇ 'ਚ ਇਸ ਟਾਈਮ ਬਰਫ਼ ਪਈ ਹੋਈ ਹੈ ਤੇ ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਇਹਦੀ ਟਿਕਟ ਲਗਭਗ ਸ਼੍ਰੀਨਗਰ ਦੀ 60 ਰੁਪਏ ਹੈ ਤੇ 2.5 ਘੰਟੇ ਦਾ ਸਫ਼ਰ ਹੈ। ਫਿਲਹਾਲ ਜਿਹੜੀਆਂ ਨੇ ਸਿਰਫ ਇੱਥੇ ਦੋ ਟ੍ਰੇਨ ਚੱਲਦੀਆਂ ਨੇ, ਇੱਕ ਸਵੇਰੇ 7 ਵਜੇ ਦੇ ਅਰਾਊਂਡ ਚੱਲਦੀ ਹੈ, ਇੱਕ ਦੁਪਹਿਰੇ 2:20। ਉਸ ਤੋਂ ਬਾਅਦ ਕੋਈ ਟ੍ਰੇਨ ਨਹੀਂ ਜਾਂਦੀ ਕਿਉਂਕਿ ਅਜੇ ਜਿਹੜਾ ਹੈਗਾ ਕੰਮ ਚੱਲਦਾ ਪਿਆ ਇਹਦਾ। ਤੇ ਅੱਗੇ ਆਪਾਂ ਚੱਲਦੇ ਹਾਂ, ਟ੍ਰੇਨ ਦੀ ਟਿਕਟ ਲੈਂਦੇ ਹਾਂ। ਹਾਲਾਂਕਿ ਮੇਰੇ ਨਾਲ ਇੱਕ ਦੋ ਜਾਣੇ ਨੇ, ਉਹਨਾਂ ਨੂੰ ਮੈਂ ਕਹਿ ਤਾ ਟਿਕਟ ਲੈ ਲਓ, ਉਹਨਾਂ ਨੂੰ ਮੈਂ ਪੈਸੇ ਟ੍ਰਾਂਸਫਰ ਕਰ ਦੂੰਗਾ। ਤੇ ਆਹ ਜਿਹੜਾ ਹੈਗਾ ਇਹ ਟਿਕਟ ਕਾਊਂਟਰ ਹੈ ਤੇ ਇੱਧਰ ਤੁਸੀਂ ਟਿਕਟ ਦੇ ਰੇਟ ਦੇਖ ਸਕਦੇ ਹੋ। ਆਹ ਸਾਰੇ ਟਿਕਟ ਦੇ ਰੇਟ ਨੇ। ਆਹ ਦੇਖੋ ਸ਼੍ਰੀਨਗਰ 60 ਰੁਪਏ ਐਂਡ ਆਪਾਂ ਵੀ ਲੈ ਲਈ 60 ਰੁਪਏ ਦੀ ਟਿਕਟ। ਹੁਣ ਬਸ ਵੇਟ ਕਰ ਰਹੇ ਹਾਂ ਟ੍ਰੇਨ ਦਾ। ਆਹ ਦੇਖੋ, ਇਹ ਅਜੇ ਨਵਾਂ ਨਵਾਂ ਹੀ ਬਣਿਆ ਤੇ ਇਹਦੇ ਅਜੇ ਆਹ ਡਿਜੀਟਲ ਸਕਰੀਨ ਲੱਗੀ ਆ, ਅਜੇ ਕੋਈ ਟ੍ਰੇਨ ਨੰਬਰ ਨਹੀਂ ਹੈਗਾ because ਇੱਕ ਟ੍ਰੇਨ ਹੀ ਚੱਲਦੀ ਆ ਅਜੇ। ਐਂਡ ਇਧਰੋਂ ਸਿਕਿਉਰਿਟੀ ਵਾਲਾ ਉਹ ਅਜੇ ਚੱਲ ਨਹੀਂ ਰਿਹਾ। ਆ ਸਰਦਾਰ ਜੀ ਆਪਣੇ ਇੱਥੇ ਡਿਊਟੀ ਤੇ ਨੇ। ਐਂਡ ਜੇ ਇੱਧਰੋਂ ਜਾਈਏ ਪਲੇਟਫਾਰਮਸ ਨੇ, ਸਫਾਈ ਦੇਖੋ ਕਿੰਨੀ ਹੈ, ਆਫ ਕੋਰਸ because ਨਵਾਂ ਬਣਿਆ ਅਜੇ ਤਾਂ ਕਰਕੇ। ਐਂਡ ਉਧਰ ਤੁਸੀਂ ਸਾਹਮਣੇ ਜ਼ਰੂਰ ਦੇਖ ਸਕਦੇ ਹੋ ਵੀ ਅਜੇ ਕੰਸਟਰਕਸ਼ਨ ਹੀ ਚੱਲਦੀ ਪਈ ਹੈ। ਇੱਧਰ ਆ ਨਵੀਆਂ ਲਾਈਟਸ, ਕੈਮਰਾਜ਼ ਤੇ ਉਹ ਤੁਸੀਂ ਸਾਹਮਣੇ ਟਨਲ ਦੇਖ ਸਕਦੇ ਹੋ। 48 ਕਿਲੋਮੀਟਰ ਦਾ ਪੂਰਾ ਟਰੈਕ ਹੈ ਇਹ, ਉਹਦੇ ਵਿੱਚੋਂ 90% ਜਿਹੜਾ ਟਰੈਕ ਹੈ ਨਾ ਉਹ ਸਾਰਾ ਜਿਹੜਾ ਟਨਲ ਦਾ ਹੀ ਹੈ। ਮਤਲਬ ਜਿਹੜੀ ਲੌਂਗੈਸਟ ਟਨਲ ਆਉਂਦੀ ਹੈ ਨਾ 12 ਕਿਲੋਮੀਟਰ ਦੇ ਅਰਾਊਂਡ ਸਮਥਿੰਗ, ਉਹ ਵੀ ਇਸੇ ਟ੍ਰੇਨ ਦੇ ਰੂਟ 'ਚ ਆਉਂਦੀ ਆ। ਐਂਡ ਉਹ ਇੱਕ ਇੰਜਨ ਦੇਖ ਸਕਦੇ ਹੋ, ਮੇਰੇ ਖਿਆਲ ਨਾਲ ਉਹੀ ਟ੍ਰੇਨ ਹੈ। ਜਿਸ ਦਿਨ ਇਹਦੀ ਇਨੋਗ੍ਰੇਸ਼ਨ ਹੋਈ ਸੀ ਉਸ ਦਿਨ ਤਾਂ ਇਹਨਾਂ ਨੇ ਪੂਰੀ ਟ੍ਰੇਨ ਸਜਾਈ ਹੋਈ ਸੀਗੀ, ਉਸ ਦਿਨ ਮੀਂਹ ਵੀ ਪੈ ਰਿਹਾ ਸੀਗਾ। ਤੇ ਦੇਖੋ ਕਿੰਨਾ ਸੋਹਣਾ ਰੇਲਵੇ ਸਟੇਸ਼ਨ ਹੈ ਯਾਰ ਇਹ। ਹੁਣ ਮੈਂ ਇਸ ਸਾਈਡ ਤੇ ਆਇਆ ਸੀਗਾ ਤੇ ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ ਉਹ ਟਨਲ ਹੈ ਤੇ ਆਹ Sangaldan railway station ਦਾ ਬੋਰਡ ਹੈ ਤੇ ਇਹ ਟ੍ਰੇਨ ਦਾ ਹਿੱਸਾ ਇੱਥੇ ਹੈ। ਮੇਰੇ ਖਿਆਲ ਨਾਲ ਇਹ ਟ੍ਰੇਨ ਨਹੀਂ ਹੈ, ਟ੍ਰੇਨ ਤਾਂ ਵੈਸੇ ਸੈਪਰੇਟ ਹੋਊਗੀ, ਬਟ ਅਜੇ ਸਟਿਲ 1 ਘੰਟਾ ਹੈ। ਮੈਂ ਸੋਚਿਆ ਰਿਕਾਰਡ ਕਰ ਲਾਂ, ਉਸ ਤੋਂ ਬਾਅਦ ਮੈਂ ਕੁਝ ਖਾਣ ਜਾਵਾਂ। ਤੇ ਆਹ ਪਟਰੀਆਂ ਦੇਖ ਲਓ ਕਿੰਨੀਆਂ ਨਵੀਆਂ ਨੇ, ਨਹੀਂ ਤਾਂ ਪੂਰੇ ਇੰਡੀਆ 'ਚ ਜੇ ਤੁਸੀਂ ਦੇਖੋ ਤਾਂ ਮਤਲਬ ਰੇਲਵੇ ਸਟੇਸ਼ਨ ਤੇ ਬਹੁਤ ਜ਼ਿਆਦਾ ਖਲਾਰਾ ਪਿਆ ਹੁੰਦਾ, ਕਿਉਂਕਿ ਓਵਰ ਕਰਾਊਡਡ ਬਹੁਤ ਜ਼ਿਆਦਾ ਹੋ ਗਿਆ, ਪੋਪੂਲੇਸ਼ਨ ਬਹੁਤ ਜ਼ਿਆਦਾ ਹੋ ਗਈ ਹੈ। ਪਰ ਇਹ ਰੇਲਵੇ ਸਟੇਸ਼ਨ ਤਿਆਰ ਹੋ ਰਿਹਾ, Kashmir ਦਾ ਰੇਲਵੇ ਸਟੇਸ਼ਨ ਹੈ, ਇੰਨੀ ਸੋਹਣੀ ਥਾਂ ਤੇ ਹੈ। ਇਹਨੂੰ ਸਾਂਭਣਾ ਆਪਣੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਤੇ ਮੈਨੂੰ ਬਹੁਤ ਯਕੀਨ ਹੈ ਵੀ Kashmir ਦੇ ਲੋਕਾਂ ਲਈ ਇਹ ਗਿਫਟ ਹੈ ਤੇ Kashmir ਦੇ ਲੋਕ ਇਹਨੂੰ ਜ਼ਰੂਰ ਸਾਂਭਣਗੇ। ਹਾਲਾਂਕਿ ਅਜੇ ਇਹਨੂੰ ਥੋੜ੍ਹਾ ਸਮਾਂ ਹੈ ਤਿਆਰ ਹੋਣ 'ਚ ਪੂਰਾ, ਪਰ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਇਹਨੂੰ ਬਣਾਇਆ ਗਿਆ, ਕਿੰਨੀ ਸਾਫ਼ ਸਫਾਈ ਦੇ ਨਾਲ, ਸਿੰਪਲ ਹੈ ਤੇ ਕਿੰਨਾ ਸੋਹਣਾ ਹੈ ਦੇਖਣ 'ਚ। ਹੁਣ ਟ੍ਰੇਨ ਦੀ ਉਡੀਕ ਕਰਦੇ ਹਾਂ, ਤੁਹਾਨੂੰ ਮੈਂ ਫੇਰ ਦੱਸੂੰਗਾ ਵੀ ਇਸ ਟ੍ਰੇਨ ਦੀ ਇੰਨੀ ਜ਼ਿਆਦਾ Kashmir 'ਚ ਲੋੜ ਕਿਉਂ ਸੀਗੀ, Kashmir ਦੇ ਲੋਕਾਂ ਨੂੰ ਵੀ, ਜਿਹੜੇ ਲੋਕ ਬਾਹਰੋਂ ਆਉਂਦੇ ਸੀ ਉਹਨਾਂ ਨੂੰ ਵੀ, ਤੇ ਜਿਹੜਾ ਟਰਾਂਸਪੋਰਟ ਦਾ ਕੰਮ ਸੀ ਉਹਦੇ ਲਈ ਵੀ ਇਹ ਟ੍ਰੇਨ ਕਿਉਂ ਇੰਨੀ ਜ਼ਿਆਦਾ ਜ਼ਰੂਰੀ ਸੀਗੀ, ਉਹ ਮੈਂ ਤੁਹਾਨੂੰ ਟ੍ਰੇਨ ਦਿਖਾਉਣ ਤੋਂ ਬਾਅਦ ਦੱਸੂੰਗਾ। ਸੋ ਮੇਰੇ ਨਾਲ ਹੁਣ ਲੋਕਲ ਮੁੰਡੇ ਸੀਗੇ, ਇਹਨਾਂ ਨੂੰ ਪੁੱਛਦੇ ਆਂ ਵੀ ਸਟੇਸ਼ਨ ਬਣਨ ਨਾਲ ਕੀ ਫਰਕ ਪਿਆ ਤੇ ਇਹਨਾਂ ਨੂੰ ਕਿੱਦਾਂ ਦਾ ਲੱਗ ਰਿਹਾ। आपको कैसा लग रहा है ये बना अभी यहाँ पे?
मेरे को बहुत अच्छा लग रहा है अभी यहाँ पे। हाँ हाँ, पहले तो ये हिली एरिया था पूरा, तो अभी तो बहुत अच्छा हो गया है।
हाँ, मतलब पहले तो आपको बहुत दिक्कत आती होगी। हाँ, इसको कितना समय लग गया इनको बनाने में?
इसमें कम से कम 10 साल से ऊपर ही लग गया, 10-10 साल से USBRL का प्रोजेक्ट है ये।
10 साल से ऊपर हो गया। हाँ।
अभी तो इनकम्प्लीट है यहाँ से आगे।
अभी तो आपको बहुत आसानी हो जाता होगा यहाँ से।
हाँ, Kashmir जाने के लिए तो आसान हो गया बहुत ज़्यादा।
ਹਾਂ, ਕਿਉਂਕਿ ਨਹੀਂ ਤਾਂ ਕਿਉਂਕਿ ਨਾ ਜਦੋਂ ਆਪਾਂ ਥੱਲੋਂ ਉੱਪਰ ਨੂੰ ਆਉਂਦੇ ਹਾਂ ਤਾਂ ਬਹੁਤ ਹਾਈਟ ਤੇ ਆਈਏ। 1200 ਮੀਟਰ ਉੱਚਾ ਹੈ, ਹੈ ਨਾ?
हाँ हाँ।
1200 ਸੇ 1700, 1200 ਤੋਂ 1700 ਮੀਟਰ ਜਿਹੜਾ ਇਹ ਉੱਚਾ ਰੇਲਵੇ ਸਟੇਸ਼ਨ ਆ, ਤਾਂ ਇਹਨਾਂ ਨੂੰ ਬਹੁਤ ਔਖਾ ਹੁੰਦਾ ਸੀ ਥੱਲੇ ਜਾਣਾ, ਫਿਰ ਉਧਰੋਂ Kashmir ਵੱਲ ਸਫ਼ਰ ਕਰਨਾ। ਤੇ ਕਿਉਂਕਿ ਇਹ ਜਿਹੜਾ ਏਰੀਆ Kashmir ਦੀ ਐਂਟਰੈਂਸ ਹੈ, ਮੇਨ ਜਿਹੜਾ ਸੈਂਟਰ ਪੁਆਇੰਟ ਹੈ ਜਿਹੜਾ Srinagar ਆ, ਉਹ ਅੱਗੇ ਜਾ ਕੇ ਪੈਂਦਾ। ਸੋ ਇਹਨਾਂ ਨੂੰ ਬਹੁਤ ਔਖਾ ਹੁੰਦਾ ਸੀ। 10 ਸਾਲ ਸਮਾਂ ਥੋੜਾ ਨਹੀਂ ਹੁੰਦਾ। 10 ਸਾਲ ਵੇਟ ਕਰਨ ਤੋਂ ਬਾਅਦ ਇਹਨਾਂ ਨੂੰ ਆਹ ਇੰਨਾ ਸੋਹਣਾ ਰੇਲਵੇ ਸਟੇਸ਼ਨ ਮਿਲਿਆ। ਉਹ ਸਾਹਮਣੇ ਹੁਣ ਟ੍ਰੇਨ ਆ ਗਈ ਤੇ ਤੁਸੀਂ ਰਸ਼ ਦੇਖੋ ਕਿੰਨਾ ਜ਼ਿਆਦਾ ਹੋ ਗਿਆ ਹੁਣ, ਕਿਉਂਕਿ ਟਾਈਮ ਟ੍ਰੇਨ ਦਾ ਹੋ ਗਿਆ ਤਾਂ ਰਸ਼ ਵੀ ਇੱਕੋ ਦਮ ਹੀ ਵੱਧ ਗਿਆ। ਟ੍ਰੇਨ ਆ ਗਈ ਹੈ, ਪਰ ਇਹ ਪਿੱਛੋਂ ਭਰੀ ਆਈ ਹੈ because ਇਹ ਦੂਸਰੇ ਐਂਡ ਤੋਂ ਚੱਲ ਕੇ ਆਈ ਹੋਣੀ ਹੈ ਇੱਥੇ। ਤੇ ਤੁਸੀਂ ਰਸ਼ ਵੇਖ ਸਕਦੇ ਹੋ ਹੁਣ ਕਿੰਨਾ ਜ਼ਿਆਦਾ ਹੋ ਗਿਆ। ਲੋਕ ਨਿਕਲਣ ਨਹੀਂ ਦੇ ਰਹੇ, ਪਹਿਲਾਂ ਲੋਕਾਂ ਨੂੰ ਅੰਦਰ ਜਾਣ ਦੀ ਕਾਹਲੀ ਹੈ। ਮੇਰੇ ਖਿਆਲ ਨਾਲ ਸੀਟ ਸਾਰਿਆਂ ਨੂੰ ਮਿਲ ਜੂਗੀ ਈਜ਼ੀਲੀ। Yes guys. ਸੋ ਹੁਣ ਸਾਰੇ ਬੈਠ ਗਏ ਐਂਡ ਰਸ਼ ਵੀ ਘਟ ਗਿਆ ਇਸ ਸਾਈਡ ਤੇ, ਐਂਡ ਮੈਨੂੰ ਪਤਾ ਹੀ ਸੀ ਸੀਟ ਮਿਲ ਹੀ ਜਾਣੀ ਆ। ਸੋ ਇਧਰੋਂ ਚੱਲਦੇ ਹਾਂ ਹੁਣ ਅੰਦਰ। ਓ ਮਾਈ ਮੈਂ ਸੋਚ ਰਿਹਾ ਸੀ ਵੀ ਟ੍ਰੇਨ ਨਵੀਂ ਹੋਊਗੀ, ਬਟ ਟ੍ਰੇਨ ਪੁਰਾਣੀ ਹੈ ਜਿਹੜੀ ਇਹਨਾਂ ਦੀ ਪਹਿਲਾਂ ਚੱਲਦੀ ਹੋਊਗੀ ਕੋਈ, ਐਂਡ ਉਹਦਾ ਰੂਟ ਹੀ ਚੇਂਜ ਕੀਤਾ ਗਿਆ, ਕਿਉਂਕਿ ਮੈਂ ਟ੍ਰੇਨ ਨਵੀਂ ਐਕਸਪੈਕਟ ਕਰ ਰਿਹਾ ਸੀ, ਬਟ ਇਹ ਪੁਰਾਣੀ ਟ੍ਰੇਨ ਹੈ। ਮੈਂ ਇਹਦੇ 'ਚ ਪਹਿਲਾਂ ਵੀ ਬੈਠਾ ਹੋਇਆ ਜਦੋਂ ਮੈਂ ਲਾਸਟ ਟਾਈਮ ਦੂਸਰੇ ਜਿਹੜਾ ਇਹਨਾਂ ਦਾ ਦੂਸਰਾ ਸਟੇਸ਼ਨ ਹੈ Srinagar ਦੇ ਕੋਲੇ, ਉਹ ਉੱਥੇ ਸੀਗਾ। 2:20 ਹੋਏ ਐਂਡ ਰਾਈਟ ਟਾਈਮ ਤੇ ਟ੍ਰੇਨ ਚੱਲ ਪਈ। ਐਂਡ ਸਾਹਮਣੇ ਵਾਲੀ ਟਨਲ ਜਿਹੜੀ ਮੈਂ ਤੁਹਾਨੂੰ ਦਿਖਾਈ ਸੀ, ਡਾਇਰੈਕਟ ਉਹਦੇ 'ਚ ਐਂਟਰ ਕਰ ਗਏ ਹੁਣ ਅਸੀਂ। ਆਹ ਲਾਈਟਸ ਤੁਸੀਂ ਦੇਖ ਸਕਦੇ ਹੋ।
ਸੋ ਫਾਈਨਲੀ ਹੁਣ ਜਾ ਕੇ ਟ੍ਰੇਨ ਪਹੁੰਚੀ ਹੈ, ਅਰਾਊਂਡ 5:30 ਹੋ ਗਏ ਹੋਣਗੇ। ਐਂਡ ਇੱਥੋਂ ਹੁਣ ਆਟੋ ਲੈ ਕੇ ਮੈਂ ਦਲ ਗੇਟ ਦੇ ਵੱਲ ਜਾਣਾ। ਜੇ ਮੈਂ ਟ੍ਰੇਨ ਦੀ ਗੱਲ ਕਰਾਂ, ਕੁਝ ਜ਼ਿਆਦਾ ਖਾਸ ਨਹੀਂ ਸੀਗੀ, ਪੁਰਾਣੀ ਟ੍ਰੇਨਸ ਹੀ ਨੇ, ਬਸ ਰੂਟ ਚੇਂਜ ਹੋਇਆ ਤੁਸੀਂ ਕਹਿ ਸਕਦੇ ਹੋ। ਹਾਲਾਂਕਿ ਜਿੱਦਣ ਇਹਨਾਂ ਨੇ ਇਨੋਗਰੇਟ ਕਰਨਾ ਸੀ, ਉਦਣ ਪੂਰੀ ਡੈਕੋਰੇਟ ਕੀਤੀ ਹੋਈ ਸੀ। ਆਹ ਸ਼੍ਰੀਨਗਰ ਸਟੇਸ਼ਨ ਹੈ, ਉਧਰੋਂ ਸਾਹਮਣੇ ਮਿਲਣਗੇ ਮੈਨੂੰ ਆਟੋਸ, ਲਾਲ ਰੰਗ ਦੀਆਂ ਜਿਹੜੀਆਂ ਗੱਡੀਆਂ ਖੜੀਆਂ।
जीगो का है ना, अपना नाम किसी का नहीं है। ZYGO, एक और बंदे का मैंने देखा।
क्या हो गया फिर लेक्स एंड पिक्स को क्या हो गया?
चल रहा है, वो अलग से चल रहा है, ये अलग से चल रहा है। भाई ने वो रखा है, अलग नाम दे दिया है।
ਸੋ ਹੁਣ ਮੈਂ ਵਾਪਸ ਆ ਗਿਆ ਸੀਗਾ ਉਹ ਰੇਲਵੇ ਸਟੇਸ਼ਨ ਤੋਂ ਆਪਣੇ ਹੋਸਟਲ ਤਾਈਂ, ਤੇ ਹੁਣ ਕੁਝ ਖਾ ਪੀ ਕੇ ਰਿਲੈਕਸ ਰਿਲੂਕਸ ਹੋ ਕੇ ਤੇ ਇੱਧਰ ਬੈਠੇ ਆ। ਆ ਇੱਕ ਬੈਠਣ ਨੂੰ ਜਗ੍ਹਾ ਬਣਾਈ ਹੋਈ ਹੈ ਇਹਨਾਂ ਨੇ ਸੈਂਟਰ 'ਚ, ਤੇ ਉਸ ਸਾਈਡ ਆ ਮੇਰਾ ਹੋਸਟਲ, ਤੇ ਇੱਧਰ ਹਾਊਸ ਬੋਟਸ ਨੇ। ਆਹ ਕੀ ਕਹਿੰਦੇ ਯਾਰ ਇਹਨਾਂ ਨੂੰ, ਮੈਂ ਭੁੱਲ ਹੀ ਗਿਆ। ਆਹ ਬੋਟਸ ਨੇ ਛੋਟੀਆਂ। ਐਂਡ ਉੱਧਰ ਤੁਸੀਂ ਵਿਊ ਦੇਖ ਸਕਦੇ ਹੋ, ਪਹਾੜਾਂ ਤੇ ਬਰਫ਼ ਦੇਖ ਸਕਦੇ ਹੋ। ਇਸ ਵਾਰੀ ਸ਼੍ਰੀਨਗਰ 'ਚ ਬਰਫ਼ ਘੱਟ ਪਈ ਹੈ ਕਲਾਈਮੇਟ ਚੇਂਜ ਦੇ ਕਰਕੇ। ਤੁਹਾਨੂੰ ਪਤਾ ਹੋਣਾ ਵੀ ਇਸ ਵਾਰ Kashmir 'ਚ ਬਰਫ਼ ਪਈ ਵੀ ਲੇਟ ਹੈ ਥੋੜ੍ਹੀ ਜਿਹੀ। ਸੋ ਜੇ ਟ੍ਰੇਨ ਦੀ ਗੱਲ ਕਰਾਂ ਜਿਹਦੇ 'ਚ ਮੈਂ ਆਇਆ, ਟ੍ਰੇਨ ਸੀਗੀ ਤਾਂ ਦੇਖੋ ਬਹੁਤ ਜ਼ਿਆਦਾ ਕੰਜਸਟਡ ਸੀ, ਕਰਾਊਡ ਬਹੁਤ ਜ਼ਿਆਦਾ ਸੀਗਾ। ਬਟ ਸਟਿਲ ਜੇ ਆਪਾਂ ਗੱਲ ਕਰੀਏ, ਸੋ ਟ੍ਰੇਨ 'ਚ ਕਰਾਊਡ ਬਹੁਤ ਜ਼ਿਆਦਾ ਸੀਗਾ ਤੇ ਟ੍ਰੇਨ ਗੰਦੀ ਬਹੁਤ ਸੀਗੀ ਅੰਦਰੋਂ ਨਾ, ਜਿਵੇਂ ਸਫਾਈ ਨਹੀਂ ਸੀ ਹੋਈ ਹੋਈ। ਬਟ ਇੱਕ ਰੂਟ ਸਟਾਰਟ ਹੋ ਗਿਆ, ਉਹਦਾ ਲੋਕਾਂ ਨੂੰ ਤੇ ਜਿਹੜੇ ਟੂਰਿਸਟ ਆਉਂਦੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਜਿਹੜਾ ਇਹ ਸਮਾਨ ਟਰਾਂਸਪੋਰਟ ਕਰਦੇ ਆ ਨਾ, ਉਹਦੇ 'ਚ ਅੱਗੇ ਇਹਨਾਂ ਨੂੰ ਬਹੁਤ ਦਿੱਕਤ ਆਉਂਦੀ ਸੀ। ਜਿਹੜਾ ਬਾਈ ਰੋਡ ਜਿਹੜਾ ਹਾਈਵੇ ਹੈ ਨਾ, ਉਹਦੇ 'ਤੇ ਜੇ ਮੀਂਹ ਪੈ ਗਿਆ, ਜੇ ਮਾੜੀ ਮੋਟੀ ਕੋਈ ਲੈਂਡਸਲਾਈਡ ਹੋ ਗਈ, ਤਾਂ ਉੱਥੇ ਟ੍ਰੈਫਿਕ ਜਾਮ ਬਹੁਤ ਜ਼ਿਆਦਾ ਲੱਗ ਜਾਂਦਾ ਸੀ। ਤੇ ਜੇ ਨਾ ਵੀ ਮੀਂਹ ਜਾਂ ਲੈਂਡਸਲਾਈਡ ਹੋਵੇ ਤਾਂ ਵੀ ਉੱਥੇ ਡੇਲੀ ਦਾ ਹੀ ਸੀ ਵੀ ਜਿਹੜਾ ਟ੍ਰੈਫਿਕ ਜਾਮ ਹੈ ਉਹ ਨਾਰਮਲ ਹੀ ਸੀ। ਤੇ ਇਹ ਟ੍ਰੇਨ ਚੱਲਣ ਦੇ ਨਾਲ ਲੋਕਾਂ ਦਾ ਬਹੁਤ ਜ਼ਿਆਦਾ ਟਾਈਮ ਤੇ ਬਹੁਤ ਜ਼ਿਆਦਾ ਜਿਹੜੀ ਦੁਵਿਧਾ ਸੀਗੀ ਸੜਕ ਤੋਂ ਸਫ਼ਰ ਕਰਨ ਦੀ, ਉਹ ਬਹੁਤ ਜ਼ਿਆਦਾ ਖਤਮ ਹੋਈ ਹੈ। ਸੋ ਮੈਂ ਆਪ ਫੀਲ ਕੀਤਾ, ਕਿਉਂਕਿ ਮੈਂ ਤੀਜੀ ਵਾਰ ਆਇਆ Kashmir, ਤਾਂ ਜਦੋਂ ਮੈਂ ਪਹਿਲੀ ਵਾਰ ਆਇਆ ਸੀ ਮੈਂ 9 ਘੰਟੇ ਜਾਮ 'ਚ ਫਸਿਆ। ਦੂਸਰੀ ਵਾਰ ਚਲੋ ਮੈਂ ਆਪਣੀ ਬਾਈਕ 'ਤੇ ਸੀਗਾ ਤਾਂ ਮੈਂ ਜਲਦੀ ਨਿਕਲ ਗਿਆ, ਪਰ ਹਮੇਸ਼ਾ ਦਾ ਉੱਥੇ ਇਹ ਪੰਗਾ ਜ਼ਰੂਰ ਹੈ। ਸੋ ਮੇਰਾ ਤਾਂ ਇਹੀ ਵਿਊ ਪੁਆਇੰਟ ਹੈ, ਜੇ ਤੁਸੀਂ ਵੀ ਆਓ, ਜੇ ਤੁਸੀਂ ਵੀ ਆਉਣਾ ਹੈ ਪਬਲਿਕ ਟਰਾਂਸਪੋਰਟ ਤੋਂ, ਤਾਂ ਟ੍ਰੇਨ ਤੋਂ ਹੀ ਆਇਓ, ਬਾਏ ਰੋਡ ਨਾ ਆਇਓ ਬੱਸ ਵਗੈਰਾ 'ਤੇ, ਕਿਉਂਕਿ ਤੁਸੀਂ ਉੱਥੇ ਫਸ ਜਾਓਗੇ। Kashmir ਦਾ ਸ਼੍ਰੀਨਗਰ ਦਾ ਵਿਊ ਹੈ ਨਾ ਜਿਹੜਾ, ਬੜਾ ਐਸਥੈਟਿਕ ਜਿਹਾ ਲੱਗਦਾ, ਜਿਵੇਂ ਪੁਰਾਣੀਆਂ ਫਿਲਮਾਂ ਦਾ ਵਿਊ ਨਹੀਂ ਹੁੰਦਾ, ਉੱਦਾਂ ਦੀ ਵਾਈਬ ਆਉਂਦੀ ਹੈ ਇੱਥੇ। ਤੁਸੀਂ ਆਪ ਦੇਖੋ।
ਤੇ ਹੁਣ ਮੈਂ ਬਹੁਤ ਜ਼ਿਆਦਾ ਥੱਕਿਆ ਹੋਇਆ, ਬਹੁਤ ਜ਼ਿਆਦਾ ਥਕਾਵਟ ਹੋਈ ਹੋਈ ਹੈ ਤੇ ਮੈਂ ਰੈਸਟ ਕਰਨੀ ਹੈ ਕਿਉਂਕਿ ਮੈਂ ਰਾਤ ਦਾ ਸੁੱਤਾ ਨਹੀਂ। ਰਾਤ ਦਾ 12 ਕੁ ਵਜੇ ਦੇ 12:15 ਦਾ ਟ੍ਰੇਨ 'ਚ ਬੈਠਾ ਤੇ ਹੁਣ ਬਸ ਨਹਾ ਧੋ ਕੇ ਫਰੈਸ਼ ਹੋ ਕੇ ਤੇ ਬਸ ਰੈਸਟ ਕਰਨੀ ਹੈ ਤੇ ਕੱਲ੍ਹ ਦੇਖਦੇ ਹਾਂ ਕੀ ਕਰਨਾ ਹੈ ਕੱਲ੍ਹ ਬਾਕੀ ਅਗਲੀਆਂ ਵੀਡੀਓਜ਼ 'ਚ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।